ਹਾਂਜੀ, ਸਤਿ ਸ੍ਰੀ ਅਕਾਲ। ਤੇ ਇੱਕ ਵੀਰ ਆਪਣੇ ਕੋਲੇ ਕੈਨੇਡਾ ਮਤਲਬ ਗਿਆ ਹੋਇਆ, ਵੀਰ ਕੋਲੇ ਜ਼ਮੀਨ ਘੱਟ ਹੈ ਤੇ ਜੇ ਕੋਈ ਜੱਟਾਂ ਦੀ ਕੁੜੀ ਕੈਨੇਡਾ ਦੇ ਵਿੱਚ ਪੱਕੀ ਹੈ ਤੇ ਵੀਰ ਗੁਰਸਿੱਖ ਹੈ ਤੇ ਬਹੁਤ ਵਧੀਆ ਮਤਲਬ ਫੈਮਿਲੀ ਹੈ ਜੀ, ਮੇਰੀ ਫੁੱਲ ਗਾਰੰਟੀ ਹੈ। ਤੇ ਜੇ ਕੋਈ ਮਤਲਬ ਵਧੀਆ ਘਰ ਦੀ ਕੁੜੀ ਆਪਣੇ ਕੋਲੇ ਹੈਗੀ ਹੈ ਜਾਂ ਕੈਨੇਡਾ ਦੇ ਵਿੱਚ ਪੱਕੀ ਹੈ ਤੇ ਉਹ ਮੈਨੂੰ ਜ਼ਰੂਰ ਫੋਨ ਕਰੋ ਜੀ। ਵੀਰ ਬਾਹਰ ਹੀ ਹੈ ਜੀ। ਤੇ thank you, ਧੰਨਵਾਦ ਜੀ, ਓਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਹੁਣੀ ਹੁਣੀ ਇੱਕ ਮਿਸਤਰੀਆਂ ਦੀ ਕੁੜੀ ਦਾ ਰਿਸ਼ਤਾ ਆਇਆ, ਮਿਸਤਰੀਆਂ ਦੀ ਕੁੜੀ ਦਾ। ਤੇ ਭੈਣ ਹੁਣਾਂ ਨੂੰ ਚਾਹੀਦਾ ਕੈਨੇਡਾ 'ਚ ਮੁੰਡਾ ਪੀਆਰ ਤੇ ਪੰਜ ਚਾਰ ਕਿੱਲੇ ਵਾਹਣ ਦੇ ਵੀ ਹੋਣ, ਮਤਲਬ ਜ਼ਮੀਨ ਹੋਵੇ, ਪੰਜ ਚਾਰ ਕਿੱਲੇ ਜ਼ਮੀਨ ਹੋਵੇ। ਤੇ ਭੈਣ ਪੜ੍ਹੀ ਲਿਖੀ ਹੈ ਤੇ ਤੀਹ ਕੁ ਸਾਲ ਦੀ ਉਮਰ ਹੈ ਭੈਣ ਦੀ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਲਦੀ ਤੋਂ ਜਲਦੀ ਮੈਨੂੰ ਮੈਸੇਜ ਕਰੋ ਮਿਸਤਰੀਆਂ ਦੇ ਮੁੰਡੇ। ਹਾਂਜੀ, ਸਤਿ ਸ੍ਰੀ ਅਕਾਲ। ਹੁਣੇ ਹੁਣੇ ਮੈਨੂੰ ਵੀਰ ਤੋਂ ਫੋਨ ਆਇਆ, ਖੱਤਰੀਆਂ ਦਾ ਮੁੰਡਾ ਹੈ ਜੀ, ਜੱਟਾਂ ਦੀ ਕੁੜੀ ਵੀ ਚੱਲੂਗੀ। ਤੇ ਵੀਰਾ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਵਧੀਆ ਪ੍ਰਾਪਰਟੀ ਹੈ। ਤੇ ਵੀਰ ਦੀ ਉਮਰ ਹੈਗੀ ਸੈਂਤੀ ਸਾਲ ਤੇ ਛੱਤੀ ਸਾਲ ਦਾ ਹੋ ਗਿਆ ਵੀਰੇ ਨੂੰ, ਸੈਂਤੀਵਾਂ ਸਾਲ ਲੱਗਿਆ ਹੋਇਆ। ਤੇ ਜੇ ਕੋਈ ਭੈਣ ਮਤਲਬ ਕੈਨੇਡਾ ਦੀ ਚਾਹਨਾ ਰੱਖਦੀ ਹੈ ਤੇ ਮੈਨੂੰ ਮੈਸੇਜ ਜ਼ਰੂਰ ਕਰਿਓ ਜੀ। ਮੁੰਡਾ ਸੋਹਣਾ ਸੁਨੱਖਾ ਹੈ ਤੇ ਬਾਕੀ ਗੱਲ ਆਪਾਂ ਫੋਨ ਤੇ ਕਰ ਲਾਂਗੇ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਫੌਜੀ ਵੀਰ ਆਇਆ ਜੀ, ਜੱਟਾਂ ਦਾ ਮੁੰਡਾ ਫੌਜੀ ਵੀਰ। ਤੇ ਤਿੰਨ ਕਿੱਲੇ ਪੈਲੀ ਆਉਂਦੀ ਹੈ ਵੀਰ ਨੂੰ ਤੇ ਜੱਟਾਂ ਦਾ ਮੁੰਡਾ ਜੀ, ਸੋਹਣਾ ਸੁਨੱਖਾ। ਤੇ ਜਿਹੜੀ ਕੁੜੀ ਨੂੰ ਫੌਜੀ ਦੀ ਚਾਹਨਾ ਹੈ ਤੇ ਮੈਨੂੰ ਮੈਸੇਜ ਜ਼ਰੂਰ ਕਰੋ ਜੀ, ਇਨਬਾਕਸ ਦੇ ਵਿੱਚ ਕਰ ਦਿਓ, ਚਾਹੇ ਮੇਰੀ WhatsApp ਤੇ ਆ ਕੇ ਕਰ ਦਿਓ। ਤੇ ਜਲਦੀ ਤੋਂ ਜਲਦੀ ਕਰੋ ਜੀ, ਵੀਰੇ ਨੇ ਛੁੱਟੀ ਆਉਣਾ ਹੈ। Thank you, ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਗੁੱਡ ਮਾਰਨਿੰਗ ਜੀ। ਤੇ ਆਪਣੇ ਕੋਲੇ ਕ੍ਰਿਸਚਨ ਭਾਈਚਾਰੇ ਦਾ ਮਤਲਬ ਮੁੰਡਾ ਬਾਹਰੇ ਹੈ ਜੀ ਤੇ ਵੀਰ ਬਾਹਰੇ ਹੈ ਜੀ ਤੇ ਰੋਮਾਨੀਆ ਮੁਲਕ ਦੇ ਵਿੱਚ ਹੈ। ਤੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕੋਈ ਕ੍ਰਿਸਚਨ ਭਾਈਚਾਰੇ ਦੀ ਕੁੜੀ ਮੇਰੀ ਵੀਡੀਓ ਦੇਖਦੀ ਹੈ ਤਾਂ ਪਲੀਜ਼ ਮੈਨੂੰ ਮੈਸੇਜ ਕਰੋ। ਤੇ ਵੀਰ ਦੀ ਉਮਰ ਤੀਹ ਕੁ ਸਾਲ ਹੈ ਤੇ ਜਰੂਰ ਮੈਸੇਜ ਕਰੋ ਜੀ, ਬਾਕੀ ਗੱਲ ਆਪਾਂ ਫੋਨ ਤੇ ਕਰ ਲਾਂਗੇ। Thank you. ਹਾਂਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਤੇ ਸੌਰੀ, ਕੱਲ ਮੈਂ ਕਿਸੇ ਦਾ ਜ਼ਿਆਦਾ ਫੋਨ ਨਹੀਂ ਪਿਕ ਕਰ ਪਾਈ ਤੇ ਆਪਣੇ ਘਰੇ ਗੈਸਟ ਆਏ ਹੋਏ ਸੀਗੇ ਤਾਂ ਕਰਕੇ। ਤੇ ਆਪਾਂ ਮਤਲਬ ਸਾਡੇ ਇੱਥੇ ਨੇੜੇ ਦੇ ਹੀ ਸੀਗੇ ਮੁੰਡਾ ਤੇ ਕੁੜੀ, ਤੇ ਆਪਾਂ ਨੇ ਆਪਣੇ ਘਰੇ ਸੱਦ ਲਏ ਸੀਗੇ ਤੇ ਇੱਥੇ ਦੇਖ ਦਿਖਾਵਾ ਕਰਤਾ ਸੀਗਾ, ਕਿਉਂਕਿ ਉਹਨਾਂ ਨੇ ਕਿਹਾ ਸੀ, ਕਹਿੰਦੇ ਵੀ ਦੀਦੀ ਸਾਡੀ ਵੀਡੀਓ ਨਾ ਬਣਾਇਓ, ਤਾਂ ਕਰਕੇ ਮੈਂ ਜ਼ਿਆਦਾ ਕੋਈ ਕੱਲ ਵੀਡੀਓ ਨਹੀਂ ਪਾਈ ਹੈਗੀ। ਤੇ ਚਲੋ ਹਨਾ, ਅਗਲੇ ਦਾ ਹੁੰਦਾ ਜ਼ਿਆਦਾ, ਤਾਂ ਕਰਕੇ।